ਜੱਗਿਆ, ਹੌਸਲਾ ਦੇਣਾ ਆਪਾਂ ਸਾਰਿਆਂ ਨੂੰ ਕਿ ਆਪਾਂ ਜੇ ਆਪਾਂ ਕਰਨਾ ਫਿਰ ਹੌਸਲਾ ਭੈਣ ਰੱਖੋ। ਜੱਗੇ, ਜੱਗਿਆ।
ਦੁੱਖ ਦੀ ਗੱਲ ਹੈ ਕਿ ਇੱਕ ਬਹੁਤ ਹੀ ਆਸ ਉਮੀਦ ਵਾਲਾ ਨੌਜਵਾਨ, ਜਿਹੜਾ ਹਰ ਵੇਲੇ ਲੋਕ ਸੇਵਾ ਵਿੱਚ ਤਤਪਰ ਰਹਿੰਦਾ ਸੀ, ਬਿਨਾਂ ਕਾਰਨੋਂ ਉਹਨੂੰ ਵਿਚਾਰੇ ਸਾਡੇ ਕੋਲ ਖੋਹ ਲਿਆ ਗਿਆ ਹੈ। ਔਰ ਪੁਲਿਸ ਨੂੰ ਥੋੜ੍ਹਾ ਜਿਹਾ ਸੰਜੀਦਗੀ ਦੀ ਲੋੜ ਹੈ। ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਪਿਛਲੇ ਹਫ਼ਤੇ ਤੋਂ ਲਗਾਤਾਰ ਘਟਨਾਵਾਂ ਵਾਪਰਦੀਆਂ ਨੇ। ਕਿਤੇ ਡਾਕਾ ਪੈ ਰਿਹਾ ਹੈ, ਕਿਤੇ ਹਥਿਆਰ ਲੁੱਟੇ ਜਾ ਰਹੇ ਆ, ਕਿਤੇ ਬੰਦੇ ਮਾਰੇ ਜਾ ਰਹੇ, ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ। ਤੇ ਪ੍ਰਸ਼ਾਸਨ ਜ਼ਰੂਰ ਇੱਕ ਵਾਰੀ ਜ਼ਰੂਰ ਆਉਂਦਾ, ਜਦੋਂ ਘਟਨਾ ਵਾਪਰ ਜਾਂਦੀ ਹੈ ਉਦੋਂ ਜ਼ਰੂਰ ਇੱਕ ਵਾਰੀ ਅਫਸਰ ਆਉਂਦੇ ਨੇ, ਪਰ ਇਹਦੀ ਰੋਕਥਾਮ ਵਾਸਤੇ ਕੋਈ ਸਾਰਥਕ ਯਤਨ ਅੱਜ ਤੱਕ ਲੋਕਾਂ ਨੂੰ ਦਿਖਾਈ ਨਹੀਂ ਦਿੰਦੇ। ਠੀਕ ਹੈ, ਲੋਕ ਇਹਨਾਂ ਮੜ੍ਹੀਆਂ ਵਿੱਚ ਆਣ ਕੇ ਆਪਣੇ ਮੈਂਬਰਾਂ ਨੂੰ ਫੂਕ ਕੇ ਚਲੇ ਜਾਂਦੇ ਨੇ, ਪਰ ਸਰਕਾਰ ਵੱਲੋਂ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਕੋਈ ਯਤਨ ਨਹੀਂ। ਔਰ ਬੜਾ ਬੇਲਗਾਮ ਹੋਇਆ ਸਭ ਕੁਝ ਤੁਰ ਫਿਰ ਰਿਹਾ। ਲੋਕਾਂ ਨੂੰ ਐਂ ਮਹਿਸੂਸ ਹੁੰਦਾ ਹੈ ਕਿ ਗੈਂਗਸਟਰ ਲੋਕਾਂ ਦਾ, ਗੈਰ ਸਮਾਜੀ ਤੱਤਾਂ ਦਾ ਅੱਜ ਪੰਜਾਬ ਵਿੱਚ ਰਾਜ ਹੈ। ਸਰਕਾਰ ਬੇਸ਼ੱਕ ਆਮ ਆਦਮੀ ਦੀ ਲੋਕ ਕਹਿੰਦੇ ਸੀਗੇ, ਪਰ ਗੱਲ ਕੋਈ ਹੈ ਨਹੀਂ, ਗੱਲ ਬਣਦੀ ਨਹੀਂ। ਲੋਕਾਂ ਨੂੰ ਸਮਝਣਾ ਚਾਹੀਦਾ। ਬਹੁਤ ਬਹੁਤ ਮਾੜੀ ਗੱਲ, ਔਰ ਮੈਂ ਬੜੇ ਦੁੱਖ ਨਾਲ ਅੱਜ ਆਇਆ ਕਿ ਸਾਡਾ ਇੱਕ ਨੌਜਵਾਨ ਬੱਚਾ ਸਾਡੇ ਕੋਲ ਚਲੇ ਗਿਆ। ਮੇਰੀ ਪੂਰੀ ਹਮਦਰਦੀ ਹੈ ਪਰਿਵਾਰ ਨੂੰ।
ਜੱਗਿਆ, ਹੌਸਲਾ ਦੇਣਾ ਆਪਾਂ ਸਾਰਿਆਂ ਨੂੰ ਕਿ ਆਪਾਂ ਜੇ ਆਪਾਂ ਕਰਨਾ ਫਿਰ
ਹੌਸਲਾ ਭੈਣ ਰੱਖੋ।
ਜੱਗੇ, ਜੱਗਿਆ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.